ਅੰਦਰੋਂ ਬਾਦਸ਼ਾਹ ਹੋਣ ਦਾ ਸਬੰਧ ਬਾਹਰ ਦੇ ਪਦਾਰਥਾਂ ਨਾਲ ਨਹੀਂ। ਇਹ ਮਤ ਸਮਝੀਏ ਕਿ ਬਾਹਰ ਦੀ ਪਾਤਸ਼ਾਹੀ ਹੋਵੇਗੀ, ਬਾਹਰ ਦਾ ਰਾਜ ਭਾਗ ਹੁੰਦਾ ਹੈ, ਬਾਹਰ ਦੇ ਲੋਕ ਹੁੰਦੇ ਨੇ ਤਾਂ ਬੰਦਾ ਬਾਦਸ਼ਾਹ ਹੁੰਦਾ ਹੈ। ਨਹੀਂ ਪਿਆਰਿਓ, ਬਾਹਰੋਂ ਪਾਟੀਆਂ ਲੀਰਾਂ ਵੀ ਹੋਣ, ਅੰਦਰ ਰੱਬ ਦੀ ਬਖਸ਼ਿਸ਼ ਵਰਦੀ ਹੋਵੇ, ਬੰਦਾ ਕੱਖਾਂ ਦੀ ਕੁੱਲੀ ਵਿੱਚ ਬੈਠਾ ਵੀ ਧਰਤੀ ਦਾ ਰਾਜਾ ਹੁੰਦਾ ਹੈ। ਇਹ ਸੱਚ ਹੈ। ਮਹਾਰਾਜ ਜੀ ਨੇ, ਸੱਚੇ ਪਾਤਸ਼ਾਹ ਜੀ ਨੇ ਬਾਣੀ 'ਚ ਬਖਸ਼ਿਸ਼ਾਂ ਕੀਤੀਆਂ। ਭਾਈ ਨੰਦ ਲਾਲ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸਤ, ਜਿਹਨੂੰ ਵਾਹਿਗੁਰੂ ਜੀ ਬੰਦਗੀ ਦਾ ਚੋਲਾ ਪਵਾ ਦੇਣ, ਜਿਹਨੂੰ ਸਰੋਪਾ ਆਪਣੀ ਰੂਹਾਨੀਅਤ ਦਾ ਪਾ ਦੇਣ, ਦਰ ਲਿਬਾਸੇ ਬੰਦਗੀ ਸ਼ਾਹੀ ਤੁਰਾਸਤ, ਦੌਲਤੇ ਅਜ਼ ਮਹਾ ਕੇ ਮਾਹੀ ਤੁਰਾਸਤ। ਸਮੁੰਦਰ ਦੀ ਗਹਿਰਾਈ ਤੋਂ ਲੈ ਕੇ ਚੰਦਰਮਾ ਦੀ ਉਚਾਈ ਤੱਕ ਹਰ ਤਾਕਤ ਉਹਦੇ ਸਾਹਮਣੇ ਝੁਕ ਜਾਂਦੀ ਜਿਹਨੂੰ ਰੂਹਾਨੀਅਤ ਦਾ ਚੋਲਾ ਮਿਲ ਜਾਏ। ਉਚਾਈ ਤੱਕ ਹਰ ਤਾਕਤ ਉਹਦੇ ਸਾਹਮਣੇ ਝੁਕ ਜਾਂਦੀ ਜਿਹਨੂੰ ਰੂਹਾਨੀਅਤ ਦਾ ਚੋਲਾ ਮਿਲ ਜਾਏ।